ਪੰਜਾਬ ਤੋਂ ਹਰਿਆਣੇ ਦੇ ਵਿੱਚ ਐਂਟਰ ਕਰਨ ਵਾਸਤੇ ਇੱਕ ਬਾਰਡਰ ਟੱਪਣਾ ਪੈਂਦਾ। ਬਾਰਡਰ ਦੇ ਵਿੱਚ ਜੇ ਗੱਲ ਕਰੀਏ ਤਾਂ ਹਰਿਆਣਾ ਪੁਲਿਸ ਵੱਲੋਂ ਜਿੱਥੇ ਵੀ ਕੋਈ ਨਹਿਰ, ਸੂਆ ਜਾਂ ਕਿਸੇ ਘੱਗਰ ਦਾ ਪੁਲ ਆ, ਉਹਨੂੰ ਬਿਲਕੁਲ ਬਲੌਕ ਕੀਤਾ ਗਿਆ ਹੈ। ਅੱਜ 12 ਤਰੀਕ ਹੈ, ਅੱਜ ਇੱਕ ਮੀਟਿੰਗ ਵੀ ਚੱਲ ਰਹੀ ਹੈ ਜਿਹੜੀ ਕਿਸਾਨਾਂ ਤੇ ਸਰਕਾਰ ਜਾਂ ਪ੍ਰਸ਼ਾਸਨ ਕਹਿ ਸਕਦੇ ਆ ਉਹਦੇ ਵਿਚਾਲੇ। ਜੇਕਰ ਉਹਦਾ ਸਿੱਟਾ ਕੋਈ ਨਾ ਨਿਕਲਿਆ ਤਾਂ ਕਿਸਾਨ ਜਿਹੜੇ ਆ ਉਹ ਦਿੱਲੀ ਕਾਲ ਜਿਹੜੀ ਆਈ ਹੋਈ ਕਿਸਾਨਾਂ ਦੇ ਸੰਗਠਨ ਵੱਲੋਂ ਉੱਥੇ ਪਹੁੰਚ ਕੇ ਉੱਥੇ ਧਰਨਾ ਪ੍ਰਦਰਸ਼ਨ ਕਰਨਗੇ। ਪਰ ਜੇ ਵਿਖਾਈਏ ਤਾਂ ਹਰਿਆਣਾ ਪੁਲਿਸ ਵੱਲੋਂ ਜਿਹੜਾ ਇਹ ਪ੍ਰਬੰਧ ਕੀਤੇ ਗਏ ਆ, ਇੱਥੇ ਜਿਹੜੀ ਇਹ ਹਰਿਆਣਾ ਤੇ ਪੰਜਾਬ ਦੇ ਬਾਰਡਰ ਤੇ ਇੱਕ ਜਿਹੜਾ ਹੈ ਰੰਗੋਈ ਦਾ ਪੁਲ ਆ। ਜੇ ਲੋਕੇਸ਼ਨ ਦੱਸੀਏ ਤਾਂ ਪੰਜਾਬ ਦਾ ਲਾਸਟ ਪਿੰਡ ਝੰਡਾ ਖੁਰਦ, ਉਸ ਤੋਂ ਤਕਰੀਬਨ 1.5 ਕਿਲੋਮੀਟਰ ਜਿਹੜਾ ਹੈ ਉਹ ਹਰਿਆਣਾ ਸ਼ੁਰੂ ਹੋ ਜਾਂਦਾ ਹੈ। ਉਸ ਹਰਿਆਣੇ ਦੇ ਬਾਰਡਰ ਦੇ ਉੱਤੇ ਜਿਹੜਾ ਹੈ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਕਿ ਜਿਹੜਾ ਇਹ ਹਰਿਆਣਾ ਪੁਲਿਸ ਵੱਲੋਂ ਜਿਹੜੇ ਇਹ ਪ੍ਰਬੰਧ ਕੀਤੇ ਗਏ ਆ ਕਿਸਾਨਾਂ ਨੂੰ ਰੋਕਣ ਦੇ, ਉਹਦੇ ਵਿੱਚ ਚਾਹੇ ਤਾਂ ਜੇ ਦੇਖੀਏ ਵੱਡੇ ਵੱਡੇ ਬਲੋਕ ਪੱਥਰ ਤੇ ਨਾਲ ਹੀ ਜਿਹੜਾ ਹੈ ਸਰੀਏ ਨੂੰ ਸ਼ਾਰਪ ਕਰਕੇ ਉਹ ਜਿਹੜੇ ਆ ਪੱਕੇ ਤੌਰ ਤੇ ਜਿਹੜੇ ਆ ਸੀਮੈਂਟ ਬੱਜਰੀ ਦੇ ਵਿੱਚ ਉਹ ਗੱਡੇ ਗਏ ਆ, ਤਾਂ ਕਿ ਇੱਥੋਂ ਦੀ ਕੋਈ ਟਰੈਕਟਰ ਜਾਂ ਕੋਈ ਭਾਰੀ ਵਾਹਨ ਜਿਹੜੇ ਆ ਉਹ ਵੀ ਉੱਪਰ ਦੀ ਨਾ ਗੁਜ਼ਰ ਸਕਣ। ਤੇ ਇੱਧਰ ਦਿਖਾ ਦਈਏ ਕਿ ਇਹ ਰੰਗੋਈ ਜਿਹੜੀ ਇਹ ਤਕਰੀਬਨ 20 ਫੁੱਟ ਡੂੰਘੀ ਰੰਗੋਈ, ਉਹ ਨਹਿਰ ਸੂਆ ਕਹਿ ਸਕਦੇ ਆ ਜਿੱਥੋਂ ਘੱਗਰ ਦਾ ਪਾਣੀ ਜਿਹੜਾ ਹੈ ਓਵਰਫਲੋ ਹੋ ਕੇ ਇੱਧਰ ਦੀ ਗੁਜ਼ਰਦਾ ਹੈ। ਉਹ ਰੰਗੋਈ ਦਾ ਜਿਹੜਾ ਪੁਲ ਹੈ ਇਹ ਹਰਿਆਣੇ ਤੇ ਪੰਜਾਬ ਨੂੰ ਜੋੜਦਾ ਹੈ, ਪਰ ਹੁਣ ਜਿਹੜਾ ਇਸ ਪੁਲ ਦੇ ਉੱਤੋਂ ਬਿਲਕੁਲ ਜਿਹੜਾ ਹੈ ਰਸਤਾ ਜਿਹੜਾ ਬਲੌਕ ਕਰ ਦਿੱਤਾ ਗਿਆ। ਇੱਕ ਵਾਰੀ ਦਰਸ਼ਕਾਂ ਨੂੰ ਦੱਸ ਦਈਏ ਕਿ ਇਸ ਹਰਿਆਣੇ ਪੰਜਾਬ ਨੂੰ ਜੋੜਨ ਵਾਲੇ ਇਸ ਪੁਲ ਨੂੰ ਬੰਦ ਕਰਨ ਤੋਂ ਬਾਅਦ ਜਿਹੜਾ ਹੈ ਲੋਕਾਂ ਦੀਆਂ, ਆਮ ਲੋਕਾਂ ਦੀਆਂ, ਵਾਹਨਾਂ ਦੀਆਂ ਜਾਂ ਕਹਿ ਸਕਦੇ ਹਾਂ ਰਾਹਗੀਰਾਂ ਦੀਆਂ ਪਰੇਸ਼ਾਨੀਆਂ ਵੀ ਵੱਧ ਚੁੱਕੀਆਂ ਹੈ, ਕਿਉਂਕਿ ਇਹ ਜਿਹੜਾ ਹਰਿਆਣੇ ਦਾ ਜਿਹੜਾ ਸਿਰਸਾ ਜ਼ਿਲ੍ਹਾ, ਉੱਥੇ ਮੇਨ ਡਾਕਟਰੀ ਸਹੂਲਤ ਜਿਹੜੀ ਮਿਲਦੀ ਆ ਉਹ ਵੀ ਕਿਤੇ ਨਾ ਕਿਤੇ ਜਿਹੜੀ ਐਂਬੂਲੈਂਸ ਟੱਪਣ ਤੋਂ ਜਿਹੜੀ ਆ ਉਹ ਨਾਕਾਮ ਹੈ ਤੇ ਕਿਤੇ ਨਾ ਕਿਤੇ ਜਿਹੜੇ ਲੋਕ ਆ ਲੋਕ ਪਰੇਸ਼ਾਨ ਨਜ਼ਰ ਆ ਰਹੇ ਆ। ਇੱਕ ਵਾਰ ਫੇਰ ਅਸੀਂ ਹਰਿਆਣਾ ਪੁਲਿਸ ਦੇ ਜਿਹੜੇ ਪ੍ਰਬੰਧ ਵਿਖਾ ਦਈਏ। ਇੱਥੇ ਜਿਵੇਂ ਕੈਂਟਰ ਆ, ਇੱਕ ਜਿਹੜਾ ਇਹ ਕੰਟੇਨਰ ਆ, ਕੰਟੇਨਰ ਵੀ, ਉਸ ਤੋਂ ਬਾਅਦ ਜਿਹੜੇ ਇੱਥੇ ਪੱਥਰ ਵੱਡੇ ਵੱਡੇ ਪਏ ਆ, ਜਿਹੜੇ ਇਹ ਬੈਰੀਗੇਟਿੰਗ ਕਰਨ ਵਾਸਤੇ ਜਿਹੜੇ ਇਹ ਸਲੈਬਾਂ ਉਹ ਪਈਆਂ। ਜੇ ਇੱਕ ਵਾਰੀ ਉੱਤੋਂ ਦੀ ਝਾਤ ਮਰਵਾਈਏ ਤਾਂ ਵੱਡੀ ਮਾਤਰਾ ਦੇ ਵਿੱਚ, ਵੱਡੀ ਸੰਖਿਆ ਦੇ ਵਿੱਚ ਜਿਹੜੀ ਆ ਹਰਿਆਣਾ ਪੁਲਿਸ ਜਿਹੜੀ ਆ ਇੱਥੇ ਤਾਇਨਾਤ ਕਰ ਦਿੱਤੀ ਗਈ ਹੈ। ਇੱਥੇ ਹਰਿਆਣਾ ਪੁਲਿਸ ਦੀ ਇੱਕ ਦੇਖੀਏ ਤਾਂ ਬੱਸ ਖੜੀ ਹੈ, ਅੱਗੇ ਵੱਖ-ਵੱਖ ਵਾਹਨ ਜਿਵੇਂ ਦਿਖਾ ਦਈਏ ਕਿ ਰੂਲਰ ਵਗੈਰਾ ਜਾਂ ਇੱਥੇ ਫਾਇਰ ਬ੍ਰਿਗੇਡ, ਪੂਰੇ ਪੁਖਤੇ ਪ੍ਰਬੰਧ ਜਿਹੜੇ ਉਹ ਇੱਥੇ ਕਿਸਾਨਾਂ ਨੂੰ ਰੋਕਣ ਦੇ ਜਿਹੜੇ ਉਹ ਕੀਤੇ ਜਾ ਚੁੱਕੇ ਆ। ਹੁਣ ਵੇਖਣਾ ਇਹ ਹੋਵੇਗਾ ਕਿ ਅੱਜ ਦੀ ਜਿਹੜੀ 5 ਵਜੇ ਦੀ ਮੀਟਿੰਗ ਆ ਜਿਹੜੀ ਕਿਸਾਨਾਂ ਦੀ, ਜਿਹੜੀ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੇ ਨਾਲ, ਉਹਦੇ ਵਿੱਚ ਕੀ ਨਿਕਲ ਕੇ ਆਉਂਦਾ। ਜੇਕਰ ਉਸ ਮੀਟਿੰਗ ਦੇ ਵਿੱਚ ਜੇ ਕੋਈ ਹੱਲ ਨਹੀਂ ਹੁੰਦਾ, ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਤਾਂ ਸ਼ਾਇਦ ਕੱਲ ਨੂੰ ਦਿੱਲੀ ਨੂੰ ਕੂਚ ਕਰਨ ਲਈ ਜਿਹੜੇ ਕਿਸਾਨ ਆ ਉਹ ਇੱਥੋਂ ਗੁਜ਼ਰਨਗੇ ਤੇ ਪਤਾ ਨਹੀਂ ਇਹਦਾ ਕੀ ਸਿੱਟਾ ਨਿਕਲੇਗਾ। ਇਹਦੇ ਨਾਲ ਹੀ ਸਾਡੇ ਨਾਲ ਬਣੇ ਰਹੋ, ਅਗਲੀ ਅਪਡੇਟ ਦੇ ਨਾਲ ਮਿਲਦੇ ਹਾਂ। ਕੈਮਰਾਮੈਨ ਰਾਜੂ ਰੋਣ ਦੇ ਨਾਲ ਸੁਖਵਿੰਦਰ ਨਿੱਕੂ, daily post punjabi, Sardulgarh ਤੋਂ।